ਦੋਸਤੋ, ਹੋਰ ਆਪਾਂ ਬੜੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ, ਇੱਦਾਂ ਦੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ ਜਿਹਦੇ ਨਾਲ ਕਿਸੇ ਨੂੰ ਕੁਝ ਸਿੱਖਣ ਨੂੰ ਮਿਲੇ। ਅਸੀਂ ਆਪਣੇ ਚੈਨਲ 'ਤੇ ਨਵੇਂ ਉੱਭਰਦੇ ਸਿਤਾਰਿਆਂ ਨੂੰ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਟੈਲੈਂਟ ਤਾਂ ਬਹੁਤ ਹੈ ਪਰ ਉਹ ਅੱਗੇ ਨਹੀਂ ਆ ਸਕਦੇ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੇ। ਸੋ ਤੁਸੀਂ ਆਪਣਾ ਫਰਜ਼ ਪੂਰਾ ਕਰਿਆ ਕਰੋ, ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਿਓ। ਕੁੜੀਆਂ ਨੇ ਬਹੁਤ ਸੋਹਣਾ ਗੀਤ ਗਾਇਆ ਅਤੇ ਅਸੀਂ ਉਹੀ ਵੀਡੀਓ ਅਪਲੋਡ ਕਰਦੇ ਹਾਂ ਜਿਹੜੀ ਕਿ ਵਾਕਈ ਹੀ ਮਤਲਬ ਕਿ ਚੱਲਣ ਯੋਗ ਹੁੰਦੀ ਹੈ ਜਾਂ ਫਿਰ ਜਿਹਦੇ ਵਿੱਚ ਵਾਕਈ ਕੋਈ ਗੱਲਬਾਤ ਹੁੰਦੀ ਹੈ। ਅਸੀਂ ਉਹ ਵੀਡੀਓ ਅਪਲੋਡ ਨਹੀਂ ਕਰਦੇ ਜਿਹੜੀ ਤੁਹਾਡਾ ਸਮਾਂ, ਤੁਹਾਡਾ ਟਾਈਮ ਖਰਾਬ ਕਰੇ। ਸੋ ਇਹਨਾਂ ਭੈਣਾਂ ਦੀ ਸਪੋਰਟ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਕਰਕੇ, ਸ਼ੇਅਰ ਕਰਕੇ। ਤੁਹਾਡਾ ਕੀਤਾ ਸ਼ੇਅਰ, ਲਾਈਕ ਇੱਕ ਇਹਨਾਂ ਦੀ ਜ਼ਿੰਦਗੀ ਬਦਲ ਸਕਦਾ। ਦੇਖੋ ਤੁਸੀਂ ਪੂਰੀ ਵੀਡੀਓ।
ਸੱਚ ਬੋਲਣਾ ਤੇ ਸੱਚ ਨੂੰ ਸੁਣਾਉਣਾ ਬੜਾ ਔਖਾ, ਉਹਦਾ ਸਾਰਾ ਪਿੰਡ ਵੈਰੀ ਬਣ ਜਾਂਦਾ ਏ।
ਉਹਦਾ ਸਾਰਾ ਪਿੰਡ ਵੈਰੀ ਬਣ ਜਾਂਦਾ ਏ।
ਸੱਚੇ ਬੰਦੇ ਨਾਲ ਵਿਰਲੇ ਹੀ ਖੜਦੇ, ਸੱਚੇ ਬੰਦੇ ਨਾਲ ਵਿਰਲੇ ਹੀ ਖੜਦੇ। ਝੂਠਿਆਂ ਦੇ ਦਿਲਾਂ 'ਚ ਸ਼ੈਤਾਨ ਵਸਦਾ, ਝੂਠਿਆਂ ਦੇ ਦਿਲਾਂ 'ਚ ਸ਼ੈਤਾਨ ਵਸਦਾ। ਥਾਂ ਥਾਂ ਤੇ ਚੱਲਦੇ ਵਪਾਰ ਝੂਠ ਦੇ, ਥਾਂ ਥਾਂ ਤੇ ਚੱਲਦੇ ਵਪਾਰ ਝੂਠ ਦੇ। ਉਮਰ ਗਵਾਲੀ ਪੈਸੇ ਪਿੱਛੇ ਨੱਸਦਾ, ਉਮਰ ਗਵਾਲੀ ਪੈਸੇ ਪਿੱਛੇ ਨੱਸਦਾ। ਝੂਠ ਦਾ ਜ਼ਮਾਨਾ ਅੱਜ ਝੂਠ ਦਾ ਹੀ ਜ਼ੋਰ ਚੱਲੇ, ਝੂਠ ਨਾਲ ਲਾਣਾ ਖੜ ਜਾਂਦਾ ਏ,
ਝੂਠ ਨਾਲ ਲਾਣਾ ਖੜ ਜਾਂਦਾ ਏ।
ਚੰਗੇ ਬੰਦੇ ਮਾੜਿਆਂ ਦਾ ਸਾਥ ਨਹੀਂ ਦਿੰਦੇ, ਚੰਗੇ ਬੰਦੇ ਮਾੜਿਆਂ ਦਾ ਸਾਥ ਨਹੀਂ ਦਿੰਦੇ। ਲੁੱਚਿਆਂ ਦਾ ਸਾਥ ਦੇ ਕੇ ਲੁੱਚਾ ਹੱਸਦਾ, ਲੁੱਚਿਆਂ ਦਾ ਸਾਥ ਦੇ ਕੇ ਲੁੱਚਾ ਹੱਸਦਾ। ਸੌਖੀ ਬੜੀ ਦੂਜਿਆਂ ਨੂੰ ਗੱਲ ਕਰਨੀ, ਸੌਖੀ ਬੜੀ ਦੂਜਿਆਂ ਨੂੰ ਗੱਲ ਕਰਨੀ। ਕਰ ਆਪਣੇ ਪੈਂਦੀ ਤਾਂ ਪਤਾ ਫੇਰ ਲੱਗਦਾ, ਆਪਣੇ ਪੈਂਦੀ ਤਾਂ ਪਤਾ ਫੇਰ ਲੱਗਦਾ। ਕਈ ਬੰਦੇ ਕਰਦੇ ਗਰੀਬਾਂ ਨਾਲ ਧੱਕਾ, ਉਂਝ ਬਣਦੇ ਸਮਾਜੀ ਸੇਵਾਦਾਰ ਨੇ,
ਉਂਝ ਬਣਦੇ ਸਮਾਜੀ ਸੇਵਾਦਾਰ ਨੇ।
ਦਾਨ ਪਰਵਾਨ ਹੁੰਦਾ ਉਸ ਬੰਦੇ ਦਾ, ਦਾਨ ਪਰਵਾਨ ਹੁੰਦਾ ਉਸ ਬੰਦੇ ਦਾ। ਦਾਨ ਦੇ ਕੇ ਜਿਹੜਾ ਕੋਹਾਂ ਪਿੱਛੇ ਹਟਦਾ, ਦਾਨ ਦੇ ਕੇ ਜਿਹੜਾ ਕੋਹਾਂ ਪਿੱਛੇ ਹਟਦਾ। ਹੱਕ ਦੱਬ ਕੇ ਗਰੀਬਾਂ ਦੇ ਤੂੰ ਘਰ ਭਰ ਲੈ, ਦੱਬ ਕੇ ਗਰੀਬਾਂ ਦੇ ਤੂੰ ਘਰ ਭਰ ਲੈ। ਮੂੰਹ ਦੇ ਵਿੱਚ ਰਹਿਣਾ ਰਾਮ ਰਾਮ ਰੱਟਦਾ, ਮੂੰਹ ਦੇ ਵਿੱਚ ਰਹਿਣਾ ਰਾਮ ਰਾਮ ਰੱਟਦਾ। ਇੱਜ਼ਤਾਂ ਦੀ ਐਡੀ ਪਰਵਾਹ ਨੀ ਵਾਲੀ, ਕੋਈ ਸੋਹਣਾ ਕਾਰੋਬਾਰ ਚੱਲੀ ਜਾਣਾ ਚਾਹੀਦਾ,
ਸੋਹਣਾ ਕਾਰੋਬਾਰ ਚੱਲੀ ਜਾਣਾ ਚਾਹੀਦਾ।
ਬਾਬੇ ਦੀਪ ਵਰਗਾ ਕੋਈ ਸੰਗ ਜਾਵੇ ਆ, ਬਾਬੇ ਦੀਪ ਵਰਗਾ ਕੋਈ ਸੰਗ ਜਾਵੇ ਆ। ਇੱਜ਼ਤਾਂ ਬਚਾਉਣ ਵਾਲਾ ਕੋਈ ਨਹੀਂ ਦਿਸਦਾ, ਇੱਜ਼ਤਾਂ ਦਾ ਰਾਖਾ ਅੱਜ ਕੋਈ ਨਹੀਂ ਦਿਸਦਾ। ਲੁੱਚਿਆਂ ਦਾ ਸਾਥ ਦੇ ਕੇ ਲੁੱਚਾ ਹੱਸਦਾ। ਹੱਕ ਦੱਬੀ ਫਿਰਦੇ ਨੇ ਕਈ ਗਰੀਬ ਬੰਦੇ ਦਾ, ਦੱਬੀ ਫਿਰਦੇ ਨੇ ਕਈ ਗਰੀਬ ਬੰਦੇ ਦਾ। ਖੁਦ ਨੂੰ ਕਿਉਂ ਬੰਦਾ ਅੰਨਦਾਤਾ ਦੱਸਦਾ, ਖੁਦ ਨੂੰ ਕਿਉਂ ਬੰਦਾ ਅੰਨਦਾਤਾ ਦੱਸਦਾ। ਗੁਰੂ ਘਰ ਬਹਿ ਕੇ ਝੂਠੇ ਵਾਅਦੇ ਕਰਦੇ, ਗੁਰੂ ਘਰ ਬਹਿ ਕੇ ਝੂਠੇ ਵਾਅਦੇ ਕਰਦੇ। ਉਹਨਾਂ ਬੰਦਿਆਂ ਤੇ ਕੀ ਯਕੀਨ ਰਹਿ ਗਿਆ, ਉਹਨਾਂ ਬੰਦਿਆਂ ਤੇ ਕੀ ਯਕੀਨ ਰਹਿ ਗਿਆ।